ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਲੈ ਕੇ ਆਏ, ਜਿਨ੍ਹਾਂ 'ਚੋਂ ਇੱਕ ਤੋਕੜ ਗੱਭਣ ਚੈੱਕ ਪਾਸ ਆ ਜੀ, ਇੱਕ ਤੋਕੜ ਆ ਤੇ ਇੱਕ ਸੱਜਰ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਕਾਲਾ ਸਿੰਘ ਢਿੱਲੋਂ ਤੇ ਪਿੰਡ ਢਿੱਲਵਾਂ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
8427787627।
ਠੀਕ ਆ ਵੀਰੇ, ਤਿੰਨ ਨਗ ਆ ਜੀ।
ਹਾਂਜੀ।
ਤੋਕੜ ਗੱਭਣ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਇਹ ਤੀਜਾ ਸੂਆ ਸੂਈ।
ਤੀਜਾ ਸੂਆ ਸੂਈ ਹੋਈ ਹੈ, ਚੌਥੇ ਵਾਸਤੇ ਗੱਭਣ?
ਨਹੀਂ, ਤੀਜਾ ਸੂਆ ਸੂਣਾ ਆ ਗਿਆ।
ਤੀਜੇ ਵਾਸਤੇ ਗੱਭਣ ਆ ਜੀ।
ਹਾਂਜੀ।
ਕਿੰਨੇ ਸਮੇਂ ਦੀ ਜੀ?
ਇਹ 7 ਮਹੀਨੇ ਗੱਭ।
ਚੈੱਕ ਪਾਸ ਆ?
ਹਾਂਜੀ, ਚੈੱਕ ਪਾਸ।
ਠੀਕ ਆ, ਦੁੱਧ ਵੀਰੇ?
ਦੁੱਧ ਹੈ ਨਹੀਂ ਗਾ ਹੁਣ।
ਡਰਾਈ ਹੈ ਜੀ। ਥਣਾਂ ਦੀ ਗਾਰੰਟੀ ਆ?
ਥਣਾਂ ਤਿੰਨਾਂ ਦੀ ਉਹਨਾਂ ਦੀ ਗਾਰੰਟੀ ਆ। ਇਹ ਥਣ ਪਹਿਲੇ ਸੂਏ ਤੋਂ ਹੀ ਮੰਨ ਕੇ ਚੱਲਿਆ ਨਹੀਂ ਸੀਗਾ ਇਹ।
ਇੱਕ ਥਣੋਂ ਤਿਲ ਆ ਪੱਕੀ?
ਹਾਂਜੀ, ਇੱਕ ਥਣੋਂ।
ਜਮਾਂਦਰੂ ਹੀ ਆ?
ਹਾਂਜੀ ਹਾਂਜੀ, ਜਮਾਂਦਰੂ।
ਠੀਕ ਆ ਜੀ, ਤਿੰਨ ਥਣਾਂ ਦੀ ਓਕੇ ਆ। ਕਿੰਨਾ ਦੁੱਧ ਦਿੱਤਾ ਵੀਰੇ ਨੇ?
ਦੁੱਧ ਤਾਂ ਜੀ 17 ਕਿਲੋ ਸੀਗਾ ਇਹਨੇ।
ਤਿੰਨਾਂ ਥਣਾਂ ਤੇ?
ਹਾਂਜੀ, ਤਿੰਨਾਂ।
ਠੀਕ ਆ, 7.5 ਮਹੀਨਿਆਂ ਦੇ?
7 ਮਹੀਨੇ।
7 ਮਹੀਨਿਆਂ ਦੀ। ਤੋਰ ਕੇ ਦਿਖਾ ਦੀ ਵੀਰੇ ਥੋੜੀ ਜਿਹੀ ਬਾਟ। ਸੂਆ ਤੀਜੇ ਵਾਸਤੇ ਬਾਈ ਕਹਿੰਦਾ ਗੱਭਣ ਚੈੱਕ ਪਾਸ ਆ ਜੀ। ਮੇਰੀ ਸਪੈਸ਼ਲ ਬੇਨਤੀ ਆ ਕਿ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ।
ਨੌ ਜਿਹਾ ਲੱਗਿਆ ਵਾ ਇਹਦਾ ਜੀ, ਨੌ ਵਧਿਆ ਹੋਣਾ।
ਉਹਦੇ ਕਾਰਨ ਕਰ ਬਾ ਕੋਈ ਨਹੀਂ, ਅੰਦਰ ਅੰਦਰ ਹੀ ਮੋੜ ਲਿਆ ਵੀਰੇ। ਹਾਂਜੀ, ਇੱਕ ਥਣੋਂ ਬਾਈ ਕਹਿੰਦਾ ਤਿਲ ਆ, ਪਹਿਲੇ ਸੂਏ ਤੋਂ ਹੀ ਨਹੀਂ ਚੱਲਿਆ, ਥੋੜੇ ਜਿਹੇ ਨਾ ਨਹੁੰ ਬਣਾਉਣ ਵਾਲੇ ਆ ਤੇ ਉਹ ਠੀਕ ਆ, ਉਹਦੇ ਕਾਰਨ ਥੋੜਾ ਜਿਹਾ ਪੱਕਾ ਬਣਾਉਂਦੀ ਆ।
ਇੱਕ ਹੀ ਨਹੁੰ ਬਣਾਉਣਾ ਇੱਧਰ ਬਾਹਲਾ।
ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਹਵਾਨਾ ਬਾਈ ਦੱਸਦਾ ਕਿ 17-18 ਕਿਲੋ ਆਪਣਾ ਚੋਇਆ ਵਾ ਜੀ। ਬਾਕੀ ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ।
ਤਿੰਨਾਂ ਥਣਾਂ ਦੀ ਗਾਰੰਟੀ ਹੈ ਜੀ।
ਠੀਕ ਆ।
ਹਾਂਜੀ।
ਤਿੰਨ ਥਣਾਂ ਦੀ ਫੁੱਲ ਗਾਰੰਟੀ ਆ।
ਹਾਂਜੀ, ਹਾਂਜੀ।
ਠੀਕ ਆ, ਜਿਹੜਾ ਇਹਦੇ ਸੀਮਨ ਲੱਗਿਆ ਉਹਦਾ ਰਿਕਾਰਡ ਹੈਗਾ ਵੀਰੇ ਕੋਈ?
ਨਹੀਂ ਜੀ, ਉਹਦਾ ਰਿਕਾਰਡ
ਉਹਦਾ ਕੋਈ ਨਹੀਂ। ਡਿਮਾਂਡ ਜੀ ਇਹਦੀ?
ਡਿਮਾਂਡ ਜੀ ਇਹਦਾ 38,000 ਰੁਪਈਆ, ਮਾਣ ਤਾਣ ਹੋ।
ਹੋ ਜੂ ਮਾਣ ਤਾਣ ਜੀ। ਠੀਕ ਆ ਵੀਰੇ। ਤੇ ਕਾਲੀ ਵੈੜ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਹੈਗੇ ਤੀਜੇ ਸੂਈ ਹੈ ਇਹ ਜੀ।
ਤੀਜੇ ਸੂਏ, ਠੀਕ ਆ ਜੀ। ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ ਪਤਾ ਨਹੀਂ, ਇੰਨਾ ਤਾਂ ਨਹੀਂ ਪਤਾ ਗਾ।
ਠੀਕ ਆ, AI ਵਗੈਰਾ ਹੋਈ ਆ?
ਹਾਂਜੀ, ਇਹ ਹੋਈ ਹੈ, 20 ਦਿਨ ਹੋ ਗਏ, ਠੀਕ ਆ।
ਚੈੱਕ 'ਚ ਨਹੀਂ ਆਉਂਦੀ?
ਚੈੱਕ ਚ ਨਹੀਂ।
ਦੁੱਧ ਕਿੰਨਾ ਤਿਆਰ ਆ?
ਦੁੱਧ 6 ਲੀਟਰ ਆ ਜੀ।
ਜੋਕ ਕੇ ਦੇ ਦਾਂਗੇ ਜੀ?
ਹਾਂਜੀ।
ਥਣਾਂ ਦੀ ਗਾਰੰਟੀ ਆ?
ਹਾਂਜੀ, ਥਣਾਂ ਦੀ ਫੁੱਲ।
ਠੀਕ ਆ ਵੀਰੇ, ਤੋਰ ਕੇ ਦਿਖਾ ਦਿਓ ਜੀ। 6 ਲੀਟਰ ਨੈਟ ਦੁੱਧ ਆ ਜੀ, 20 ਕੁ ਦਿਨਾਂ ਦੀ AI ਹੋਈ ਆ। ਬਾਈ ਕਹਿੰਦਾ ਆਪਾਂ ਖਾਲੀ ਮੰਨ ਕੇ ਦੇਣੀ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ। ਬਾਕੀ ਚਾਰ ਹੀ ਥਣ ਆ, ਫੋੜ ਸ਼ੰਖ ਭੋਰਾ ਵੀ ਨਹੀਂ। ਜਰਸੀ ਚ ਪੈ ਜਾਂਦੀ ਬਲੈਕ ਕਲਰ ਦੀ। ਬਾਕੀ ਬਾਈ ਦੱਸਦਾ ਕਿ ਠੰਡੀ ਸੀਲ ਦੀ ਵੀ ਗਾਰੰਟੀ ਆ, ਥਣਾਂ ਦੀ ਵੀ ਗਾਰੰਟੀ ਆ ਜੀ।
ਚਾਰ ਹੀ ਥਣ ਆ, ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਤੇ ਇਹਦੀ ਕੀ ਡਿਮਾਂਡ ਰਹਿਣ ਵਾਲੀ ਹੈ ਜੀ?
ਇਹਦਾ ਜੀ ਮੁੱਲ ਹੈਗਾ 17,000 ਰੁਪਏ।
ਹੋ ਜੂ ਮਾਣ ਤਾਣ ਜੀ?
ਹਾਂਜੀ, ਹੋ ਜੂ।
ਠੀਕ ਆ, ਇਹਦੀ ਡਿਮਾਂਡ ਬਾਈ ਕਹਿੰਦਾ 17,000 ਰੁਪਿਆ। ਕੋਈ ਵੀ ਸੱਜਣ ਆ, ਜੇ ਕੋਈ ਵੀਰੇ ਤੋਕੜ ਗੱਭਣ ਨਗ ਹੁੰਦਾ ਤਾਂ ਆਪਦਾ ਚੈੱਕ ਪਾਸ ਕਰਵਾ ਲਿਆ ਕਰੋ। ਜੇ ਕੋਈ ਤੋਕੜ ਹੁੰਦਾਗਾ ਤੇ ਆਪਦੀ ਚਵਾਈ ਕਰ ਲਿਆ ਕਰੋ ਤੇ ਸੂਏ ਸਵਾਏ ਦੀ ਵੀ ਚਵਾਈ ਕਰ ਲਿਆ ਕਰੋ ਜੀ। ਸੂਆ ਕਿੰਨਵਾਂ ਜੀ?
ਇਹਦਾ?
ਹਾਂਜੀ।
ਇਹਦਾ ਮੰਨ ਕੇ ਚੱਲੋ ਤੀਜਾ ਹੀ ਹੋਊਗਾ ਜੀ।
ਠੀਕ ਆ, ਕਦੋਂ ਸੂਈ ਹੈ ਜੀ?
ਸੂਈ ਨੂੰ 22 ਕੁ ਦਿਨ ਹੋ ਗਏ ਭਾਈ।
ਬੱਚਾ ਜੀ?
ਬੱਚਾ ਵੱਛੀ ਆ ਮਗਰ ਜੀ।
ਠੀਕ ਆ, ਆਹ ਵਾਲੀ ਜੀ?
ਹਾਂਜੀ।
ਠੀਕ ਆ, ਬੱਚਾ ਮਗਰ ਵੱਛੀ ਹੈ।
ਹਾਂਜੀ।
ਜੇਰ ਵਗੈਰਾ ਦੀ ਡਨ ਹੈ ਜੀ?
ਹਾਂਜੀ ਹਾਂਜੀ, ਡਨ।
ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਜੀ ਹੁਣ ਤਾਂ 13 ਕਿਲੋ ਲੀਟਰ ਆ ਜੀ।
ਜੋਕ ਕੇ ਦੇ ਦਾਂਗੇ ਜੀ?
ਹਾਂਜੀ, ਦੇ ਦਾਂਗੇ।
ਥਣਾਂ ਦੀ ਗਾਰੰਟੀ ਆ?
ਹਾਂਜੀ, ਥਣਾਂ ਦੀ ਫੁੱਲ ਗਾਰੰਟੀ।
ਠੀਕ ਆ ਵੀਰੇ, ਤੋਰ ਕੇ ਦਿਖਾ ਦਿਓ। ਥਣਾਂ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ, ਬੇਫਿਕਰ ਹੋ ਜਾਓ ਜੀ। ਚਮਕ ਦਮਕ ਵਾਲੀ ਵੱਛੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ।
ਦੁੱਧ ਹੁਣ ਦਾਣਾ ਮੁੱਕਿਆ ਵਾ ਕਰਕੇ ਥੋੜਾ ਜਿਹਾ ਹੋਇਆ ਵਾ, ਨਹੀਂ ਤਾਂ ਦੁੱਧ ਤਾਂ ਵੱਧ ਵੀ ਚਵਾ ਦਿੰਦੇ ਆਪਾਂ।
ਠੀਕ ਆ ਵੀਰੇ।
ਹਾਂਜੀ।
ਥੋੜਾ ਜਿਹਾ ਪੱਠੇ ਹਰੇ ਵੀ ਹੈ ਨਹੀਂ ਗੇ।
ਪੱਠੇ ਹਰੇ ਵੀ ਹੈ ਨਹੀਂ ਗੇ, ਦਾਣਾ ਵੀ ਫੀਡ ਵੀ ਮੁੱਕੀ ਜੀ, ਅੱਜ ਹੀ ਆਇਆ ਫੀਡ।
ਠੀਕ ਆ ਵੀਰੇ, ਥੋੜਾ ਜਿਹਾ ਸੇਵਾ ਨਾਲ ਹੀ ਹੁੰਦਾ ਦੁੱਧ।
ਹਾਂਜੀ।
ਦੁੱਧ ਕਿੰਨਾ ਦੱਸਿਆ ਸੀਗਾ?
ਦੁੱਧ 13 ਲੀਟਰ।
13 ਲੀਟਰ ਜੀ। 13 ਲੀਟਰ ਕੋਈ ਵੀਰ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ ਜੀ। ਬਸ ਮੋੜ ਲਿਓ ਜੀ, ਬੱਚਾ ਵੀ ਤੁਹਾਨੂੰ ਮਗਰ ਵੱਛੀ ਮਿਲ ਜਾਣੀ ਆ ਜੀ। ਕੋਈ ਵੀ ਸੱਜਣ ਬਾਈ ਦੇ ਘਰੇ ਚਵਾਈ ਕਰ ਸਕਦਾ, ਕਿਉਂਕਿ ਬਾਈ ਦੇ ਘਰ ਦੀ ਗਾਰੰਟੀ ਆ।
ਹਾਂਜੀ।
ਡਿਮਾਂਡ ਜੀ ਇਹਦੀ?
ਡਿਮਾਂਡ ਇਹਦੇ ਜੀ 48,000 ਰੁਪਏ।
48,000 ਰੁਪਏ, ਹੋ ਜੂ ਮਾਣ ਤਾਣ ਜੀ? ਠੀਕ ਹੈ ਜੀ।
ਥੋੜਾ ਬਹੁਤਾ ਹੀ ਹੋਊ, ਬਾਹਲਾ ਨਹੀਂ।
ਠੀਕ ਹੈ ਵੀਰੇ।
ਹਾਂਜੀ।
48,000 ਰੁਪਿਆ ਡਿਮਾਂਡ ਆ, ਵਿੱਚੋਂ ਬਾਈ ਕਹਿੰਦਾ ਮਾਣ ਤਾਣ ਥੋੜਾ ਘਣਾ ਕਰ ਦਾਂਗੇ ਜੀ। ਬਾਕੀ ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।